ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਟਰੱਕ ਖਾਲੀ ਕਰਕੇ ਆਪਾਂ ਆ ਗਏ ਹੈਪੀ ਦੇ ਢਾਬੇ ਤੇ, ਚਾਹ ਚੂਹ ਪੀਤੀ ਆਪਾਂ ਤੇ ਉਸ ਤੋਂ ਬਾਅਦ ਬਈ ਆਪਾਂ ਆ ਗਏ ਆ ਬਠਿੰਡੇ। ਟਰੱਕ ਆਪਾਂ ਖੜਾ ਕਰਤਾ ਪਾਰਕਿੰਗ ਤੇ, ਆਪਾਂ ਚਲੇ ਗਏ ਆ ਮੋਟਰਸਾਈਕਲ ਲੈ ਕੇ ਬਾਜ਼ਾਰ 'ਚ। ਤੇ ਇੱਥੇ ਆਪਾਂ ਦੇਖਣਾ ਏ ਕੋਈ ਸਮਾਨ, ਤੇ ਨਾਲ ਸੀ ਆਪਣੇ ਵਰਿੰਦਰ ਤੇ ਕੁਲਵਿੰਦਰ। ਇਹ ਸੀਗਾ ਬਾਈ ਵੱਡਾ ਸ਼ੋਰੂਮ ਜਿਹਾ, ਤੇ ਇੱਥੇ ਪਹਿਲਾਂ ਫਰਿੱਜਾਂ ਦੇਖੀਆਂ ਤੇ ਬਾਈ LEDਆਂ ਤਾਂ ਬਾਹਲੀਆਂ ਤਕੜੀਆਂ ਤਕੜੀਆਂ ਰੱਖੀਆਂ ਪਤੰਦਰਾਂ ਨੇ, ਪੂਰਾ ਸਿਰਾ ਕਰਾਇਆ ਵਾ। ਦਿਖਾਉਣੇ ਤੁਹਾਨੂੰ, ਆਹ ਦੇਖੋ ਬਾਈ LED, ਕਿਆ ਬਾਤ ਆ ਯਾਰ, ਵੂਫਰ ਸਾਰਾ ਕੁਛ ਬਾਈ, ਧਮਾਕੇ ਪੈਂਦੇ ਪੂਰੇ। ਆਹ ਬਠਿੰਡੇ ਲੱਗਾ ਵਾ ਬਾਈ ਮੇਲਾ, ਪੂਰੀ ਗੱਲਬਾਤ ਆ ਯਾਰ, ਰਾਤ ਨੂੰ ਤਾਂ ਪੂਰਾ ਨਜ਼ਾਰਾ ਆਉਂਦਾ ਵਾ। ਚਲੋ ਬਾਈ, ਉਸ ਤੋਂ ਬਾਅਦ ਆਪਾਂ ਆ ਗਏ ਫੈਕਟਰੀ 'ਚ ਗੱਡੀ ਭਰਨ ਵਾਸਤੇ, ਤੇ ਗੱਡੀ ਆਪਣੀ ਬਾਈ ਲੱਗ ਗਈ ਆ ਭਰਨ। ਤੇ ਆਹ ਪਾਰਕਿੰਗ 'ਚ ਬਾਈ ਰੈਸਟ ਕਰਨ ਵਾਸਤੇ ਬਣਿਆ, ਜੇ ਕਿਸੇ ਨੇ ਬਾਈ ਉੱਥੇ ਛਾਵੇਂ ਬਹਿਣਾ ਤਾਂ ਆਪਦਾ ਬੈਠ ਸਕਦਾ। ਤੇ ਬਾਕੀ ਬਾਈ ਆਹ ਆ ਗਿਆ ਸਮਝ ਲਿਆ ਕੰਡਾ ਬਾਈ, ਤੇ ਹੁਣ ਆਪਾਂ ਕੰਡਾ ਕਰਾ ਕੇ ਨਿਕਲ ਜਾਂਗੇ ਬਾਹਰ। ਚਲੋ ਜੀ, ਕੰਡਾ ਆਪਣਾ ਹੋ ਗਿਆ। ਇੱਥੇ ਦਿਖਾਉਣੇ ਤੁਹਾਨੂੰ ਬਈ ਜਾਨਵਰ ਵੀ ਬਹੁਤ ਆ, ਦੇਖ ਮੋਰ ਮੋਰ ਆਮ ਹੀ ਫਿਰਦੇ ਰਹਿੰਦੇ ਆ, ਬਤਖਾਂ, ਮੋਰ। ਲਓ ਜੀ, ਆਪਾਂ ਆ ਗਏ ਆ ਬਾਹਰ। ਬਾਹਰ ਆ ਕੇ ਆਪਾਂ ਪਾਉਣੇ ਸੀ ਬੱਤੇ, ਤੇ ਪਾ ਕੇ ਆਪਾਂ ਸੰਗਲ ਟਾਈਟ ਕਰਕੇ ਤੇ ਆਪਣੇ ਟਰੱਕ ਦੇ ਪਾ ਲਏ ਆ ਬੱਤੇ। ਤੇ ਇਸ ਤੋਂ ਬਾਅਦ ਬਈ ਆਪਾਂ ਹੁੰਨੇ ਆ ਇੱਥੋਂ ਰਵਾਨਾ। ਤੇ ਲਓ ਜੀ, ਖਿੱਚਦਾ ਕੰਮ ਆਪਾਂ, ਚੜ੍ਹਾਤੀ ਗੱਡੀ ਪੁਲ ਤੇ, ਤੁਰੇ ਜਾਂਦੇ ਆਪਾਂ ਆਪਦੀ ਮਸਤੀ 'ਚ। ਤੇ ਲਓ ਬਈ, ਬਲਦਾਂ ਵਾਲਾ ਚੌਂਕ ਆ ਗਿਆ ਵਾ। ਤੇ ਇਹ ਤੋਂ ਬਾਅਦ ਆਪਾਂ ਜਿਹੜਾ ਬਾਈਪਾਸ ਚੜ੍ਹਨਾ ਵਾ, ਦੁਬਾਰਾ ਡੱਬਵਾਲੀ ਰੋਡ ਤੇ ਜਾਣਾ ਵਾ। ਤੇ ਚੌਂਕ ਤੋਂ ਆਪਾਂ ਟਰਨ ਮਾਰਤਾ ਵਾ ਤੇ ਆਪਾਂ ਜਾ ਵੜੇ ਹੁਣ ਬਈ ਡੱਬਵਾਲੀ ਰੋਡ ਤੇ। ਆ ਪੁਲ ਉਤਰੀ ਜਾਂਦੇ ਆ ਜੀ। ਪੁਲ ਉਤਰ ਕੇ ਨਾਲ ਹੀ ਬਈ ਆ ਗਿਆ ਡੱਬਵਾਲੀ ਰੋਡ ਬਈ, ਜਿੱਥੇ ਕਾਲਜ ਬਣਿਆ ਵਾ। ਤੇ ਇਹਦੇ ਅਗਲੇ ਪਾਸੇ ਨਾਲ ਹੀ ਬਈ ਜਿੱਥੇ ਉਹ ਹੈਗਾ ਨਵਾਂ ਬਣਿਆ ਸਰਕਾਰੀ ਏਮਸ ਹੌਸਪੀਟਲ, ਉਹਦੇ ਕੋਲ ਆਪਾਂ ਪਹੁੰਚ ਗਏ ਆ ਜੀ। ਤੇ ਐਰਕੀ ਆਪਣਾ ਆਰਡਰ ਬਈ ਲੋਕਲ ਹੀ ਸੀਗਾ, ਤਾਂ ਕਰਕੇ ਆਪਾਂ ਆਪਦਾ ਆਰਾਮਦਾਰੀ ਨਾਲ ਤੁਰੇ ਜਾਂਦੇ ਹਾਂ, ਕਿਉਂਕਿ ਕਾਹਲੀ ਵਾਲਾ ਕੋਈ ਕੰਮ ਨਹੀਂ ਗਾ ਬਾਈ। ਬੰਦੇ ਆਪਣੇ ਨਾਲ ਇੱਥੋਂ ਹੀ ਜਾਂਦੇ ਹੁੰਦੇ ਆ, ਕਿਉਂਕਿ ਆਪਾਂ ਬਾਹਰ ਦੀ ਟੈਨਸ਼ਨ ਰੱਖਦੇ ਨਹੀਂ ਗੇ। ਤੇ ਲਓ ਜੀ ਬਾਈ, ਆਹ ਖੜ੍ਹੀਆਂ ਕਾਰਾਂ ਵਾਧੂ ਇੱਥੇ, ਜੇ ਕਿਸੇ ਨੂੰ ਕੋਈ ਸਮਾਨ ਸਮੂਨ ਚਾਹੀਦਾ ਹੋਵੇ ਤਾਂ। ਉਸ ਤੋਂ ਬਾਅਦ ਬਈ ਆਹ ਰੋਡ ਦਿਖਾਉਣੇ ਤੁਹਾਨੂੰ, ਰੋਡ ਬਹੁਤ ਤਗੜਾ ਬਣਿਆ ਬਈ, ਪੂਰਾ ਸਿਰਾ ਰੋਡ ਬਣਿਆ, 6 ਲੇਨ ਬਣੀ ਆ, ਕਿਆ ਬਾਤਾਂ ਯਾਰ।
ਤੇ ਲਓ ਬਈ, ਇਹ ਤੇ ਸਰਵਿਸ ਰੋਡ ਪਾ ਕੇ ਤਾਂ ਬਈ ਹੋਰ ਟਰੈਕ ਵੱਧ ਜਾਂਦੇ ਆ ਤੇ ਪੂਰੀ ਗੱਲਬਾਤ ਆ ਬਈ। ਲਓ ਬਈ, ਆਪਾਂ ਮਾਰਤਾ ਇੱਥੋਂ ਪੁਲ ਦੇ ਥੱਲਿਓਂ ਟਰਨ, ਆਪਾਂ ਜਾਣਾ ਵਾ ਰਿਫਾਈਨਰੀ ਰੋਡ ਤੇ। ਤੇ ਲਓ ਅਗਲੇ ਪਾਸੇ ਬਈ ਆਪਾਂ ਢਾਬੇ ਤੇ ਰੁਕ ਗਏ ਤੇ ਢਾਬੇ ਤੇ ਰੁਕ ਕੇ ਬਈ ਆਪਾਂ ਪੀਣੀ ਸੀਗੀ ਚਾਹ। ਚਾਹ ਪਰ ਬਈ ਬਣੀ ਨਹੀਂ ਗੱਲਬਾਤ, ਚਾਹ ਉਹਨੇ ਵਧੀਆ ਨਹੀਂ ਪਿਆਈ ਆਪਾਂ ਨੂੰ ਤੇ ਆਪਾਂ ਪਏ ਉੱਥੋਂ ਤੁਰ। ਤੇ ਲਓ ਬਈ, ਜਿੱਥੇ ਆਪਾਂ ਟਰੱਕ ਖਾਲੀ ਕਰਨਾ ਤੇ ਆਪਾਂ ਗਏ ਆ ਪਹੁੰਚ ਤੇ ਟਰੱਕ ਆਪਣਾ ਹੋਣ ਲੱਗ ਗਿਆ ਖਾਲੀ। ਤੇ ਠੀਕ ਆ ਬਈ, ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਵੀਡੀਓ ਬਈ ਸ਼ੇਅਰ ਕਰ ਦਿਆ ਕਰੋ, ਕਮੈਂਟ ਲਾਈਕ ਕਰ ਦਿਆ ਕਰੋ। ਤੇ ਉਸ ਤੋਂ ਅਗਲੇ ਪਾਸੇ ਬਈ ਆਪਾਂ ਆ ਕੇ ਮੋਟਰ ਚੱਲਦੀ ਸੀ ਤੇ ਆਪਾਂ ਨਹਾ ਧੋ ਲਏ ਆਪਦਾ ਬਈ, ਫਰੈਸ਼ ਹੋ ਗਏ, ਪੂਰਾ ਨਜ਼ਾਰੇ ਵਾਲਾ ਕੰਮ ਸੀਗਾ। ਤਾਂ ਠੀਕ ਆ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।